ਇਹ ਸਾਡੇ ਗੁਰਚਰਨ ਸਿੰਘ ਜੀ ਨੇ ਤੇ ਇਹ ਜਿਹੜਾ ਤੇਲਾਂ ਨਾਲ ਹੀ ਮਤਲਬ 70 ਤੋਂ 80% ਬਿਮਾਰੀਆਂ ਤਾਂ ਤੇਲਾਂ ਨਾਲ ਹੀ ਕਹਿੰਦੇ ਠੀਕ ਹੋ ਜਾਂਦੀਆਂ ਨੇ। ਤੇ ਇਹ ਤੇਲਾਂ ਦੀ ਲਾਈਨ ਲਾਈ ਬੈਠੇ ਆ, ਪੁੱਛਦੇ ਆ ਵੀ ਕਿਹੜਾ ਕਿਹੜਾ ਤੇਲ ਹੈ ਤੇ ਕਿਹੜੇ ਕਿਹੜੇ ਕੰਮ ਆਉਂਦਾ, ਕਿਹੜੀਆਂ ਕਿਹੜੀਆਂ ਬਿਮਾਰੀਆਂ ਨੂੰ ਦੂਰ ਕਰਦਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜੇ ਪਾਸੇ ਮਰਜ਼ੀ ਦੀ ਸਟਾਰਟ ਹੋ ਜਾਓ ਤੁਸੀਂ ਤੇ ਸਾਨੂੰ ਦੱਸੋ ਵੀ ਇੰਨੇ ਤੇਲ ਧਰੇ ਹੋਏ ਆ ਤੇ ਕਿਹੜੀ ਬਿਮਾਰੀ ਕਿਹੜੇ ਤੇਲ ਨਾਲ ਠੀਕ ਹੁੰਦੀ ਹੈ ਤੇ ਕੀ ਸਾਡੀ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਮਹੱਤਵ ਹੈ।
ਦੇਖੋ, ਤੇਲ ਆਪਣਾ ਕਹਿਣਾ ਮਨੁੱਖੀ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਨੇ। ਤੇਲ ਸਦੀਆਂ ਤੋਂ ਚੱਲੇ ਆ ਰਹੇ ਆ, ਕੋਈ ਅੱਜ ਦੀ ਖੋਜ ਨਹੀਂ ਹੈਗੀ ਇਹ ਵੀ ਤੇਲ ਅੱਜ ਹੀ ਆਪਾਂ ਵਰਤਣੇ ਸ਼ੁਰੂ ਕੀਤੇ ਆ ਜਾਂ 20 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਵਰਤਣੇ ਸ਼ੁਰੂ ਕੀਤੇ ਆ। ਇਹ ਤਾਂ ਸਦੀਆਂ ਤੋਂ ਚੱਲਦਾ ਹੀ ਆ ਰਿਹਾ ਵਾ।
ਬਿਲਕੁਲ।
ਕਿਉਂਕਿ ਪਹਿਲਾਂ ਵੀ ਕਿਸਾਨੀ ਜਦੋਂ ਆਪ ਲੋਕੀ ਬੀਜਦੇ ਸੀ ਚੀਜ਼ਾਂ ਨੂੰ, ਆਪਦੇ ਹੱਥੀਂ ਤੇਲ ਕੱਢਦੇ ਸੀ ਉਹਨਾਂ ਦਾ ਤੇ ਵਰਤੋਂ ਦੇ ਵਿੱਚ ਉਹਨੂੰ ਲਿਆਉਂਦੇ ਸੀ। ਜਿਵੇਂ ਆਪਾਂ ਸ਼ੁਰੂ ਤੋਂ ਹੀ ਗੱਲ ਕਰ ਲੈਂਦੇ ਆ, ਸਰੋਂ ਦਾ ਤੇਲ ਆ। ਸਰੋਂ ਦੇ ਤੇਲ ਦੇ ਬਹੁਤ ਫਾਇਦੇ ਆ। ਅੱਜ ਕੱਲ੍ਹ ਜਿੰਨੀਆਂ ਬਿਮਾਰੀਆਂ ਆਪਾਂ ਨੂੰ ਲੱਗ ਰਹੀਆਂ, ਕਿਸੇ ਨੂੰ ਹਾਰਟ ਅਟੈਕ ਆ ਰਿਹਾ ਵਾ, ਨਾੜੀਆਂ ਦੀ ਬਲੋਕੇਜ ਆ ਰਹੀ ਆ, ਉਹ ਸਾਰੀ ਆਪਾਂ ਜਿਹੜੇ ਗਲਤ ਤੇਲ, ਮਿਲਾਵਟੀ ਤੇਲ ਵਰਤ ਰਹੇ ਆ ਆਪਦੀ ਰਸੋਈ ਦੇ ਵਿੱਚ, ਉਹਨਾਂ ਦੇ ਕਾਰਨ ਹੀ ਆ ਰਹੀਆਂ। ਤੁਸੀਂ ਆਪਣੇ ਘਰ ਦੇ ਵਿੱਚੋਂ ਇਹ ਚੀਜ਼ ਵਰਤ ਕੇ ਦੇਖ ਲਓ, ਉਹ ਡੁਪਲੀਕੇਟ ਤੇਲ ਆ ਜਿਹੜੇ, ਬਾਜ਼ਾਰੂ ਤੇਲ ਆ ਜਿਹੜੇ ਮੋਹਰਾਂ ਲੱਗੀਆਂ ਵੀਆਂ ਉੱਤੇ ਇਹਦੇ ਵੀ ਆਹ ਕੱਚੀ ਘਾਣੀ ਦਾ, ਇਹ ਫਲਾਨਾ, ਇਹ ਢੀਂਗੜਾ ਫਲਾਨਾ ਤੇਲ ਸਾਡੇ ਕੋਲੋਂ ਲਓ, ਆਹ ਰਿਫਾਈਨਡ ਆ ਸਾਡਾ, ਆਹ ਬਨਸਪਤੀ ਘਿਓ ਆ। ਉਹਨਾਂ ਨੂੰ ਤੁਸੀਂ ਛੱਡ ਦਿਓ ਵਰਤਣਾ।
ਆਪਾਂ ਸਟਾਰਟ ਕਰਾਂਗੇ ਪਹਿਲੇ ਤੇਲ ਤੋਂ, ਇਹ ਸਰੋਂ ਦਾ ਤੇਲ ਹੈ।
ਸਰੋਂ ਦਾ ਤੇਲ ਆ ਜੀ ਇਹ।
ਇਹ ਸਮਝਾਓ ਸਰੋਂ ਦੇ ਤੇਲ ਦੇ ਕੀ ਫਾਇਦੇ ਨੇ ਤੇ ਸਾਨੂੰ ਸਰੋਂ ਦੇ ਤੇਲ ਦੀ ਜਿਹੜੀ ਪਛਾਣ ਕੀ ਹੈ ਤੇ ਸਾਨੂੰ ਕਿਵੇਂ ਇਹ ਮਿਲੂਗਾ ਚੰਗੇ ਤਰੀਕੇ ਦਾ ਜਾਂ ਅਸੀਂ ਕਿਵੇਂ ਕਢਾ ਸਕਦੇ ਹਾਂ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਤੁਸੀਂ ਲੈਣ ਜਾਓਗੇ ਕਿਤੇ ਵੀ ਕੰਪਨੀ ਦਾ ਜਾਂ ਕਿਸੇ ਵੱਡੇ ਮਾਲ ਤੋਂ ਜਾਂ ਦੁਕਾਨ ਤੋਂ, ਤੁਹਾਨੂੰ ਤੇਲ ਓਰੀਜਨਲ ਮਿਲ ਹੀ ਨਹੀਂ ਸਕਦਾ। ਇਹਦੇ ਵਿੱਚ ਇੰਨੇ ਘਪਲੇ ਹੋ ਰਹੇ ਆ। ਤੇ ਆਪਦਾ ਤੁਸੀਂ ਕਢਾਉਣਾ ਵਾ ਤੇਲ ਜਾਂ ਆਪਦੇ ਵਿਸ਼ਵਾਸ ਪਾਤਰ ਬੰਦੇ ਤੋਂ ਹੀ ਲੈਣਾ। ਤੇ ਤੇਲ ਕਢਾਉਣਾ ਤੁਸੀਂ ਦੇਸੀ ਸਰੋਂ ਦਾ ਵਾ, ਕੋਈ ਪੀਲੀ ਸਰੋਂ ਜਾਂ ਕੋਈ ਗੋਭੀ ਸਰੋਂ ਨਹੀਂ ਵਰਤਣੀ, ਹਾਈਬ੍ਰਿਡ ਬੀਜ ਨਹੀਂ ਵਰਤਣੇ। ਦੇਸੀ ਸਰੋਂ ਲੈਣੀ ਆ ਆਪਾਂ, ਆਮ ਹੀ ਆਪਣੇ ਪੰਜਾਬ ਦੀ ਸਰੋਂ ਆ, ਰਾਜਸਥਾਨ ਦੀ ਮਿਲ ਜੇ ਤਾਂ ਉਹ ਵੀ ਵਧੀਆ ਹੁੰਦੀ ਆ। ਤੇ ਉਹਦਾ ਤੁਸੀਂ ਤੇਲ ਕੋਹਲੂ ਵਾਲੇ ਦੇ ਕੋਲੇ ਖੜ ਕੇ ਕਢਾਉਣਾ ਵੀ ਬਾਈ ਆਹ ਪਈ ਆ ਸਰੋਂ, ਤੂੰ ਸਾਡਾ ਕੱਢ ਕੇ ਆਪਦੇ ਪੈਸੇ ਲੈ ਲੈ ਜਿਹੜੇ ਬਣਦੇ ਆ। ਤੇ ਤੇਲਾਂ ਦਾ ਯਾਨੀ ਕਿ ਫਾਇਦਾ ਬਹੁਤ ਆ ਇਹਦਾ। ਜੇ ਤੇਲ ਤੁਸੀਂ ਵਰਤੋਗੇ ਤਾਂ ਤੁਹਾਡਾ ਜਿਹੜਾ ਵੀ ਬਲੌਕੇਜ ਆ ਨਾੜਾਂ ਦੀ ਜਾਂ ਕੁਝ ਵੀ ਆ, ਉਹ ਤੁਹਾਡਾ ਥੋੜੇ ਟਾਈਮ ਦੇ ਵਿੱਚ ਵਿੱਚ ਹੀ ਸੈੱਟ ਹੋਣਾ ਸ਼ੁਰੂ ਹੋ ਜਾਊਗਾ। ਸਾਰਿਆਂ ਨਾਲੋਂ ਵੱਡਾ ਫਾਇਦਾ ਇਹਦਾ ਇਹ ਆ ਵੀ ਜਿਹੜੇ ਆਪਣੇ ਸਿਰ ਦੇ ਜਾਂ ਦਾੜ੍ਹੀ ਦੇ ਵਾਲ ਆ, ਉਮਰ ਤੋਂ ਪਹਿਲਾਂ ਜਿਹੜੇ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ।
ਇੱਕ ਮੈਂ ਤੁਹਾਡੀ ਵੀਡੀਓ ਦੇਖੀ ਸੀ ਕੁਰਲੀ ਵਾਲੀ।
ਉਹੀ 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 ਗੱਲ ਕਰਨ
ਉਹ ਸਾਨੂੰ ਸਮਝਾਇਓ ਥੋੜਾ ਜਿਹਾ।
ਹਾਂ, ਉਹੀ ਗੱਲ ਕਰਨ ਲੱਗਿਆ ਮੈਂ। ਤੇ ਇਹ ਤੇਲ ਤੁਸੀਂ ਆਪਦੇ ਕਢਾਉਣੇ ਆ ਤੇ ਜਿਹੜੇ ਸਿਰ ਦੇ ਵਾਲ ਆ ਚਾਹੇ ਦਾੜ੍ਹੀ ਦੇ ਵਾਲ ਆ, ਜਿਹੜੇ ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ ਆ, ਉਹਨਾਂ ਨੂੰ ਇਹ ਕਾਲੇ ਕਰਨ ਦੀ ਸਮਰੱਥਾ ਰੱਖਦਾ।
ਅੱਛਾ।
ਹਾਂ, ਬਸ ਕਰਨ ਦਾ ਤੁਹਾਨੂੰ ਇਹਨੂੰ ਵਰਤਣ ਦਾ ਢੰਗ ਪਤਾ ਹੋਣਾ ਚਾਹੀਦਾ। ਢੰਗ ਤੁਹਾਨੂੰ ਮੈਂ ਦੱਸ ਦਿੰਦਾ। ਇਹਦਾ ਇੱਕ ਚਮਚਾ ਲੈ ਲੈਣਾ ਤੇਲ ਦਾ, ਰੀਜਨਲ ਲੈਣਾ ਤੇਲ, ਜਿਹੜਾ ਆਪਦਾ ਕਢਾਇਆ ਹੋਇਆ, ਆਪਦਾ ਵਿਸ਼ਵਾਸ ਪਾਤਰ ਬੰਦੇ ਤੋਂ ਲਿਆ ਹੋਇਆ। ਬਾਜ਼ਾਰ ਵਾਲਾ ਤੇਲ, ਮੋਹਰ ਲੱਗੀਆਂ ਵਾਲਾ ਤੇਲ, ਜਿਵੇਂ ਕੰਪਨੀਆਂ ਦੇ ਤੇਲ ਆ, ਉਹ ਨਹੀਂ ਵਰਤਣਾ। ਫੇਰ ਨਾ ਕਿ ਉਹ ਸਾਡਾ ਗਲਾ ਖਰਾਬ ਹੋ ਗਿਆ ਜਾਂ ਮੂੰਹ ਵੱਢਿਆ ਗਿਆ, ਕਿਉਂਕਿ ਉਹਦੀ ਪਛਾਣ ਇਹੀ ਆ ਤੇਲ ਦੀ ਵੀ ਜਦੋਂ ਮੂੰਹ 'ਚ ਪਾਓਗੇ ਤੁਹਾਨੂੰ ਕੋਈ ਨੁਕਸਾਨ ਨਹੀਂ ਕਰਦਾ ਇਹ। ਜਿਹੜਾ ਕੈਮੀਕਲ ਵਾਲਾ ਤੇਲ ਆ ਜਾਂ ਸਿੰਥੈਟਿਕ ਤੇਲ ਆ ਬਣਿਆ ਹੋਇਆ, ਉਹ ਤੁਸੀਂ ਮੂੰਹ 'ਚ ਪਾਓਗੇ ਤੇ ਹਿਲਾਓਗੇ, ਮੂੰਹ 'ਚ ਕੁਰਲੀ ਕਰੋਗੇ ਤਾਂ ਤੁਹਾਡੇ ਛਾਲੇ ਹੋ ਜਾਣੇ ਆ ਮੂੰਹ ਦੇ ਉੱਤੇ, ਜੀਭ ਵੱਢੀ ਜਾਣੀ। ਰੀਜਨਲ ਤੇਲ ਲਓ, ਮੂੰਹ ਦੇ ਵਿੱਚ ਜਿਵੇਂ ਕੁਰਲੀ ਕਰਦੇ ਹੁੰਦੇ ਆ ਆਪਾਂ, ਮੂੰਹ ਦੇ ਵਿੱਚ ਇੱਕ ਚਮਚਾ ਪਾ ਕੇ ਕੁਰਲੀ ਕਰੋ, ਸਵੇਰੇ ਸ਼ਾਮ ਕਰੋ। ਜਦੋਂ ਮੂੰਹ ਭਰ ਜੇ ਲਾਰ ਨਾਲ, ਪਾਣੀ ਨਾਲ, ਰੇਸ਼ੇ ਨਾਲ, ਤਾਂ ਉਹਨੂੰ ਆਪਾਂ ਬਾਹਰ ਥੁੱਕ ਦੇਣਾ।
ਬਾਹਰ ਥੁੱਕ ਦੇਣਾ।
ਤੇ ਕੋਈ ਡਰਨ ਵਾਲੀ ਗੱਲ ਨਹੀਂ ਵੀ ਤੇਲ ਜੇ ਅੰਦਰ ਲੰਘ ਗਿਆ ਤਾਂ ਸਾਨੂੰ ਨੁਕਸਾਨ ਕਰ ਦੂਗਾ, ਵੀ ਪਤਾ ਨਹੀਂ ਕੀ ਹੋ ਜਾਊਗਾ। ਤੇਲ ਹੀ ਆ ਇਹ। ਜਦੋਂ ਆਪਾਂ ਗੋਲ ਗੱਪੇ ਖਾਂਦੇ ਆ ਜਾਂ ਬਰਗਰ ਖਾਂਦੇ ਆ ਜਾਂ ਰੇਹੜੀਆਂ ਦੇ ਉੱਤੇ, ਪਤਾ ਹੀ ਨਹੀਂ ਆਪਾਂ ਵਿਆਹਾਂ ਸ਼ਾਦੀਆਂ ਦੇ ਉੱਤੇ ਕਿੰਨਾ ਕੁਝ ਖਾ ਜਾਂਦੇ ਆ, ਉਦੋਂ ਆਪਾਂ ਸਵਾਲ ਹੀ ਨਹੀਂ ਕਰਦੇ ਕਿਸੇ ਨੂੰ ਵੀ ਬਾਈ ਇਹ ਕਿਹੜਾ ਤੇਲ ਲੱਗਿਆ ਵਾ, ਕਿੱਥੇ ਆ।
ਬਿਲਕੁਲ। ਇੱਕ ਇਹ ਜਿਹੜਾ ਤੇਲ ਦਾ ਰਸੋਈਆਂ ਦੇ ਵਿੱਚੋਂ ਹੌਲੀ ਹੌਲੀ ਜਿਹੜੇ ਖਤਮ ਹੋਣ ਦਾ ਦੌਰ ਕਿਵੇਂ ਆਇਆ, ਇਹਦਾ ਕੀ ਗੱਲ?
ਇਹ ਚ ਐਂ ਹੁੰਦਾ ਬਾਈ, ਜਿਵੇਂ ਆਪਣਾ ਦਹਾਕਾ ਸੀ ਨਾ 80 ਕੁ ਦਾ, 1980 ਸਾਨੂੰ ਪਿੱਛੇ ਲੈ ਕੇ ਜਾ ਬੈਕਗ੍ਰਾਉਂਡ 'ਚ, ਹਨਾ, ਸ਼ਾਇਦ ਜਨਮ ਮੇਰਾ ਤਾਂ ਜਨਮ ਹੀ 80 ਦਾ ਮੇਰਾ ਤਾਂ।
ਮੇਰਾ ਤਾਂ ਜਨਮ ਹੀ ਨਹੀਂ ਹੋਇਆ।
ਹਾਂ, ਉਹ 80 85 ਦੇ ਵਿੱਚ ਨਾ ਆਪਣੇ ਘਰਾਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਟੈਲੀਵਿਜ਼ਨ ਵਾੜਤੇ।
ਟੈਲੀਵਿਜ਼ਨ ਲੈ ਕੇ ਤੇਲ।
ਹਾਂ, ਟੈਲੀਵਿਜ਼ਨ ਦੇ ਵਿੱਚ ਆਏ ਹੋਏ, ਟੈਲੀਵਿਜ਼ਨ ਨਹੀਂ ਲੈ ਕੇ ਗਏ, ਟੈਲੀਵਿਜ਼ਨ ਦੇ ਵਿੱਚ ਕਾਰਪੋਰੇਟ ਘਰਾਣੇ ਛਾਏ ਹੋਏ ਸੀਗੇ, ਉਹਨਾਂ ਦੀਆਂ ਹੀ ਮਸ਼ਹੂਰੀਆਂ ਆਉਂਦੀਆਂ ਸੀ ਵਿੱਚ ਉਹਦੀ, ਉਹਨਾਂ ਦੇ ਹੀ ਨਾਟਕ ਆਉਂਦੇ ਸੀਗੇ ਤੇ ਉਹਨਾਂ ਨੇ ਸਿਰਫ ਉਹੀ ਚੀਜ਼ ਵੇਚਣੀ ਸੀ ਜਿਹੜੀ 'ਚ ਉਹਨਾਂ ਨੂੰ ਬੈਨੀਫਿਟ ਹੁੰਦਾ ਸੀ। ਉਹਨਾਂ ਨੇ ਤੁਹਾਡੀਆਂ ਰਸੋਈਆਂ ਦੇ ਵਿੱਚੋਂ ਸਰੋਂ ਦਾ ਤੇਲ ਕੱਢਤਾ ਤੇ ਲਿਆ ਕੇ ਆਪਦੇ, ਆਹ ਲਓ ਜੀ ਫਲਾਨਾ ਰਿਫਾਈਨਡ, ਫਲਾਨਾ ਸਾਡਾ ਬਨਸਪਤੀ ਘਿਓ, ਆਹ ਦੇਖੋ ਜੀ ਇਹਦੇ ਨਾਲ ਤੁਹਾਨੂੰ ਅਟੈਕ ਨਹੀਂ ਆਊਗਾ, ਤੁਹਾਡੀਆਂ ਨਾੜਾਂ ਬਚ ਜਾਣਗੀਆਂ। ਉਹ ਕਰ ਕਰਾ ਕੇ ਤੇ ਆਪਣੇ ਪਿੰਡਾਂ ਦੇ ਲੋਕ ਹੁੰਦੇ ਆ ਭੋਲੇ, ਉਹ ਦੇਖ ਲੈਂਦੇ ਟੈਲੀਵਿਜ਼ਨ ਦੇ ਵਿੱਚ ਮਸ਼ਹੂਰੀਆਂ ਤੇ ਦੇਖ ਕੇ ਕਹਿੰਦਾ ਲੈ ਵੀ ਆਹ ਪੂਰੀ ਵਧੀਆ ਚੀਜ਼ ਹੋਊ, ਆਪਾਂ ਆ ਜਾਏਗੀ ਵੀ ਇਹ ਟੈਲੀਵਿਜ਼ਨ ਤੇ ਆਇਆ।
ਭੋਲੇ, ਟੈਲੀਵਿਜ਼ਨ।
ਪਰ ਐਂ ਨਹੀਂ ਸੋਚਦੇ ਵੀ ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾ ਰਹੀ ਆ, ਤੁਹਾਨੂੰ ਪਰੋਸੀ ਜਾ ਰਹੀ ਆ, ਉਹਦੇ ਵਿੱਚ ਉਹਨਾਂ ਦਾ ਫਾਇਦਾ ਕੀ ਆ?
ਔਰ ਇੱਕ ਬਿਜ਼ਨਸ ਹੀ ਆ ਉਹਨਾਂ ਦਾ ਇਕੱਲਾ।
ਹਾਂ,
ਆਪਦੀ ਚੀਜ਼ ਸਿਰਫ ਵੇਚਣੀ ਆ, ਕੋਈ ਸਿਹਤ ਨਾਲ ਕੋਈ ਮਤਲਬ।
ਸਹੀ ਆ, ਉਹਨਾਂ ਨੂੰ ਸਿਹਤ ਨਾਲ ਕੋਈ ਮਤਲਬ ਨਹੀਂ ਹੈਗਾ ਤੁਹਾਡੀ ਨਾਲ।
ਕੁਰਲੀ ਕਰਨ ਦੇ ਨਾਲ ਫਿਰ ਇਹਦੇ ਕੀ ਕੀ ਫਾਇਦੇ ਹੁੰਦੇ ਆ?
ਇੱਕ ਤਾਂ ਜੀ ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ, ਜਿਵੇਂ ਰੇਸ਼ਾ ਨਿਕਲਣਾ ਸ਼ੁਰੂ ਹੋ ਗਿਆ ਤੁਹਾਡਾ ਮੂੰਹ ਦੇ ਵਿੱਚੋਂ, ਰੋਜ਼-ਰੋਜ਼ ਤੁਸੀਂ ਕੁਰਲੀ ਕਰੋਗੇ ਤਾਂ ਇਹਦਾ ਰੇਸ਼ਾ ਤੁਹਾਡੇ ਮੂੰਹ ਦੇ ਵਿੱਚੋਂ ਜੋ ਨਿਕਲੂਗਾ ਬਾਹਰ, ਤਾਂ ਉਹਦੇ ਨਾਲ ਰੇਸ਼ਾ ਖਤਮ ਹੋਣਾ ਸ਼ੁਰੂ ਹੋ ਜਾਊਗਾ, ਵਾਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ। ਟਾਈਮ ਲੱਗੂਗਾ, ਐ ਨਾ ਹੋਵੇ ਮਹੀਨੇ ਬਾਅਦ ਤੁਸੀਂ ਕਹੋ ਵੀ ਕਾਲੇ ਨਹੀਂ ਹੋਏ, ਸ਼ੀਸ਼ਾ ਦੇਖਣ ਲੱਗ ਜਾਓ ਮਹੀਨਾ ਹੋ ਗਿਆ ਮੈਨੂੰ ਵਰਤਦੇ ਨੂੰ, ਉਹ ਕੰਮ ਨਹੀਂ ਚੱਲਣਾ।
ਕਲਰ ਵੀ ਨਾ ਕਰਨ ਤੇ ਵਾਲ ਵੀ ਨਾ ਕਾਲੇ।
ਤੇ ਯਾਨੀ ਕਿ 6-7 ਮਹੀਨੇ ਦਾ ਪੀਰੀਅਡ ਹੁੰਦਾ ਇਹਦਾ ਵੀ ਲਗਾਤਾਰ ਵਰਤੋ।
6-7।
ਹਾਂ।
ਤੇ ਇੱਕ ਦਿਨ ਦੇ ਵਿੱਚ ਕਿੰਨਾ ਕੁ ਟਾਈਮ ਕੁਰਲੀ ਕਰਨੀ ਚਾਹੀਦੀ ਹੈ?
ਇੱਕ ਦਿਨ ਦੇ ਵਿੱਚ ਤੁਸੀਂ ਕਰ ਲਓ, ਜਾਣੀ ਕਿ ਪਹਿਲੇ ਦਿਨ ਤੁਸੀਂ ਕਰੋਗੇ ਤਾਂ ਮੈਂ ਕਹਿੰਦਾ 5 ਮਿੰਟ ਮਸਾਂ ਕਰ ਸਕੋਗੇ, ਕਿਉਂਕਿ ਆਦਤ ਹੀ ਨਹੀਂ ਹੈਗੀ।
ਨਹੀਂ ਆਦਤ ਹੈਗੀ, ਬਿਲਕੁਲ।
ਹੌਲੀ ਹੌਲੀ ਉਹਨੂੰ ਟਾਈਮਿੰਗ ਨੂੰ ਵਧਾਓ।
ਕਿੰਨਾ ਕੁ ਲੈ ਜਾ ਸਕਦੇ ਆ ਟਾਈਮ?
40 ਮਿੰਟ, 50 ਮਿੰਟ, ਘੰਟਾ ਘੰਟਾ ਕਰ ਲਓ। ਜਿੰਨਾ ਵੱਧ ਕਰੋਗੇ
ਘਰੇ ਬੈਠ ਕੇ ਕਰਨਾ ਜਾਂ ਫਿਰ ਸਵੇਰੇ?
ਜਿੱਥੇ ਤੁਸੀਂ, ਮੈਂ ਕਹਿੰਦਾ, ਵਾਕ ਤੇ ਜਾਂਦੇ ਹੋ ਸਵੇਰੇ ਸਵੇਰੇ, ਉੱਥੇ ਕਰ ਲਓ। ਜੇ ਗੱਡੀ 'ਚ ਡਰਾਈਵ ਕਰਦੇ ਹੋ, ਲੌਂਗ ਡਰਾਈਵ ਤੇ ਹੋ, ਉੱਥੇ ਕਰ ਲਓ।
ਨਾਲੇ ਕੰਸੰਟਰੇਟ ਰਹਿੰਦਾ ਬੰਦਾ।
ਹਾਂ, ਤੇ ਜਦੋਂ ਮਰਜ਼ੀ ਕਰ ਸਕਦੇ ਹੋ, ਘਰੇਲੂ ਕੰਮ ਕਰਦੇ ਕਰਦੇ ਵੀ ਕਰ ਸਕਦੇ ਹੋ। ਤੇ ਜਦੋਂ ਮਰਜ਼ੀ ਕਰ ਲਓ ਜੀ ਕੁਰਲੀ। ਰੋਟੀ ਖਾਧੀ ਤੋਂ ਅੱਧਾ ਘੰਟਾ ਪਹਿਲਾਂ ਕਰ ਲਓ ਜਾਂ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਚ ਕਰ ਲਓ।
ਬਾਅਦ ਚ ਕਰ ਲਓ, ਠੀਕ ਹੈ।
ਕਿਉਂਕਿ ਜੇ ਰੋਟੀ ਖਾਧੀ ਆਪਾਂ ਇੱਕੋ ਦਮ ਤੇ ਆਪਾਂ ਨਾਲ ਕੁਰਲੀ ਕਰਨੀ ਸ਼ੁਰੂ ਕਰਤੀ ਤਾਂ ਨਾਲ ਦੇ ਨਾਲ ਹੀ ਉਲਟੀ ਆਊਗੀ ਬਈ।
ਉਲਟੀ ਆਊ, ਬਿਲਕੁਲ, ਠੀਕ ਹੈ।
ਤਾਂ ਕਰਕੇ ਉਹ ਰੋਟੀ ਨੂੰ ਪਚ ਲੈਣ ਦਿਓ, ਗਲੇ ਤੋਂ ਥੱਲੇ ਹੋ ਲੈਣ ਦਿਓ, ਫਿਰ ਕਰ ਲਓ।
ਬਿਲਕੁਲ। ਅੱਗੇ ਆ ਗਿਆ ਜੀ ਭਰਿੰਗਰਾਜ ਤੇਲ। ਇਹਦਾ ਕੀ?
ਇਹ ਮਹਾਭਰਿੰਗਰਾਜ ਤੇਲ ਆ ਜੀ। ਇਹ ਵਾਲਾਂ ਦੇ ਟੁੱਟਣ ਝੜਨ ਦੀਆਂ ਸਮੱਸਿਆਵਾਂ ਜਿਹੜੀਆਂ, ਉਹਨਾਂ ਵਾਸਤੇ ਬਹੁਤ ਬੈਨੀਫਿਟ ਆ। ਤੇ ਜੜੀਆਂ ਬੂਟੀਆਂ ਤੋਂ ਤਿਆਰ ਕੀਤਾ ਹੋਇਆ ਤੇ ਬਹੁਤ ਵਧੀਆ ਰਿਜ਼ਲਟ ਆ ਜੀ ਇਹਦੇ।
ਇਹ ਸਪੈਸ਼ਲ ਵਾਲਾਂ ਲਈ?
ਹਾਂ।
ਤੇ ਨਾਲ ਆ ਗਿਆ ਜੀ ਇਹ ਅਰੰਡੀ ਦਾ ਤੇਲ।
ਅਰੰਡੀ ਦਾ ਤੇਲ ਆ ਜੀ ਇਹ।
ਕੀ ਫਾਇਦੇ ਆ ਇਹਦੇ, ਅਰੰਡੀ ਦਾ ਤੇਲ?
ਅਰੰਡੀ ਦੇ ਤੇਲ ਦੇ ਸਾਰਿਆਂ ਨਾਲੋਂ ਵੱਡਾ ਫਾਇਦਾ ਇਹ ਆ ਜੀ, ਜਿਨ੍ਹਾਂ ਦੇ ਆਪਣੇ ਦਾੜ੍ਹੀ ਦੇ ਵਿੱਚ ਜਾਂ ਸਿਰ ਦੇ ਵਿੱਚ ਕੀੜਾ ਲੱਗ ਜਾਂਦਾ, ਇੱਕ ਥਾਂ ਤੇ ਟੱਕ ਜਿਹਾ ਪੈ ਜਾਂਦਾ, ਗੋਲ ਗੋਲ ਨਿਸ਼ਾਨ ਜਿਹਾ।
ਦੇਖਦੇ ਆਪਾਂ।
ਹਾਂ, ਤੇ ਉਦੋਂ ਬਾਅਦ 'ਚ ਉੱਥੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ, ਬੁਰੇ ਲੱਗਦੇ ਆ। ਫਿਰ ਹੌਲੀ ਹੌਲੀ ਹੋਰ ਵਾਲ ਝੜਦੇ ਆ ਤੇ ਉੱਥੇ ਟੱਕ ਜਿਹਾ ਉਹ ਵੱਧਦਾ ਹੀ ਜਾਂਦਾ ਵਾ। ਤੇ ਉਹਨੂੰ ਹਟਾ ਦਿੰਦਾ ਇਹ। ਯਾਨੀ ਕਿ ਰੋਜ਼ ਮਾਲਿਸ਼ ਕਰੋ ਸਵੇਰੇ ਸ਼ਾਮ, ਤੇ ਉਹਦੇ ਵਾਸਤੇ ਬਹੁਤ
ਇਹ ਸਿਰਫ ਅਰੰਡੀ ਦਾ ਤੇਲ ਉਹਦੇ ਵਾਸਤੇ ਆ, ਕੀੜੇ ਵਾਸਤੇ, ਜਾਂ ਕੋਈ ਹੋਰ ਵੀ ਕੰਮ ਕਰਦਾ?
ਹੋਰ ਵੀ ਕਾਫੀ ਕੰਮਾਂ ਦੇ ਵਿੱਚ ਵਰਤਿਆ ਜਾਂਦਾ ਜੀ ਇਹ। ਜਿਵੇਂ ਮਾਲਿਸ਼ ਮੂਲਿਸ਼ ਕਰਨ ਤੇ ਵੀ ਵਧੀਆ ਵਾ ਤੇ ਲੋਕੀ ਤਾਂ ਉਹਨੂੰ ਪੀ ਵੀ ਲੈਂਦੇ ਆ।
ਇਹ ਕਾਹਦਾ ਤੇਲ ਹੈ ਜੀ?
ਇਹ ਹੈਗਾ ਜੀ ਬਦਾਮ ਦਾ ਤੇਲ। ਬਦਾਮ ਦਾ ਤੇਲ ਕੀ ਇੱਕ ਗੁਣਾਂ ਦੀ ਗੁਥਲੀ ਹੋਈ ਹੈ ਜੀ ਇਹ। ਬਹੁਤ ਬੈਨੀਫਿਟ ਆ ਜੀ ਇਹਦੇ, ਇਹ ਤਾਂ ਘਰੇ ਤੁਹਾਡੇ ਹੋਣਾ ਚਾਹੀਦਾ, ਜ਼ਰੂਰੀ ਹੈ।
ਬਿਲਕੁਲ।
ਆਪਦਾ ਕਢਾਇਆ ਵਾ ਹੋਵੇ, ਗੁਰਬੰਦੀ ਦੇ ਬਦਾਮ ਲੈ ਲਓ ਤੇ ਤੇਲ ਕਢਾ ਲਿਓ। ਜੇ ਕੋਈ ਆਪਣਾ ਯਕੀਨ ਵਾਲਾ ਬੰਦਾ ਹੈਗਾ ਤਾਂ ਉਹ ਤੋਂ ਲੈ ਲਿਓ। ਇਹਦੀਆਂ ਦੋ ਦੋ ਬੂੰਦਾਂ ਰਾਤ ਨੂੰ ਤੁਸੀਂ ਨੱਕ ਦੇ ਵਿੱਚ ਪਾ ਕੇ ਪੈਣੀਆਂ। ਘਰਾੜਿਆਂ ਦਾ ਪੱਕਾ ਹੱਲ ਆ। ਨੱਕ ਦੀ ਹੱਡੀ ਵਧੀ ਹੋਵੇ, ਡਾਕਟਰ ਕਹਿੰਦਾ ਆਪਰੇਸ਼ਨ ਹੋਊਗਾ, ਤਾਂ ਬੰਦੇ ਨੂੰ ਆਹ ਤੇਲ ਪਵਾ ਦੇ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪੈਣੀ। ਅੱਖਾਂ ਦੁਆਲੇ ਲੇਡੀਜ਼ ਦੇ ਕਾਲੇ ਘੇਰੇ ਹੋ ਜਾਂਦੇ ਆ, ਰਾਤ ਨੂੰ ਮਾਲਿਸ਼ ਕਰਕੇ ਪੈ ਜਾਣ, ਕਾਲਾ ਘੇਰੇ ਦੂਰ ਹੋ ਜਾਣਗੇ।
ਬਿਲਕੁਲ ਜੀ।
ਕੰਨਾਂ ਦੀ ਕੋਈ ਵੀ ਪ੍ਰੋਬਲਮ ਆ, ਕੰਨਾਂ 'ਚ ਉੱਚਾ ਸੁਣਦਾ, ਇਨਫੈਕਸ਼ਨ ਆ, ਰਾਤ ਨੂੰ ਦੋ ਦੋ ਬੂੰਦਾਂ ਪਾ ਕੇ ਪੈ ਜਾਓ। ਚਿਹਰੇ ਉੱਤੇ ਝੌੜੀਆਂ ਵਾ, ਰਾਤ ਨੂੰ ਮਾਲਿਸ਼ ਕਰਕੇ ਪੈ ਜਾਓ, ਝੌੜੀਆਂ ਦੂਰ ਹੋ ਜਾਣਗੀਆਂ।
ਬਹੁਤ ਫਾਇਦੇਮੰਦ ਹੈ ਜੀ।
ਤੇ ਜਿਹੜੇ ਵੀਰ ਭਰਾ ਨੂੰ, ਆਪਣੇ ਨੌਜਵਾਨਾਂ ਨੂੰ ਲੱਗਦਾ ਵੀ ਮਰਦਾਨਾ ਤਾਕਤ ਦੀ ਕਮੀ ਪੈ ਗਈ, ਕਮਜ਼ੋਰੀ ਪੈ ਗਈ ਆ ਕਿਸੇ ਵੀ ਕਾਰਨ, ਤੇ ਇਹਦੀਆਂ ਦੋ ਬੂੰਦਾਂ ਰਾਤ ਨੂੰ ਦੁੱਧ 'ਚ ਪਾ ਕੇ ਪੀ ਲੈਣ, ਮਰਦਾਨਾ ਕਮਜ਼ੋਰੀ ਦੂਰ ਹੋ ਜੂ।
ਬਹੁਤ ਫਾਇਦੇਮੰਦ ਹੈ। ਅੱਗੇ ਹੀ ਅਲਸੀ ਦਾ ਤੇਲ ਪਿਆ ਤੁਹਾਡੇ ਕੋਲ।
ਅੱਗੇ ਪਿਆ ਜੀ ਅਲਸੀ ਦਾ ਤੇਲ। ਇਹ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਵਧੀਆ ਵਾ ਜੀ। ਵਾਲ ਟੁੱਟਦੇ ਝੜਦੇ ਹੋਣ, ਉਹਦੇ ਵਾਸਤੇ ਵਧੀਆ ਜੀ, ਮਾਲਿਸ਼ ਕਰੋ ਇਹਦੀ। ਤੇ ਅੱਖਾਂ ਦੀ ਰੋਸ਼ਨੀ ਵਾਸਤੇ ਬਹੁਤ ਵਧੀਆ, ਯਾਨੀ ਕਿ ਅੱਧਾ ਕੁ ਚਮਚਾ ਇਹਦਾ ਤੁਸੀਂ ਸੇਵਨ ਕਰ ਸਕਦੇ ਹੋ।
ਕਰ ਸਕਦੇ।
ਠੀਕ ਹੈ, ਥੋੜਾ ਗਰਮ ਹੁੰਦਾ, ਲੇਡੀਜ਼ ਥੋੜਾ ਜਿਹਾ ਘੱਟ ਇਸਤੇਮਾਲ ਕਰਨ ਇਹਦਾ।
ਇਹ ਕੀ ਹੈ ਜੀ?
ਇਹ ਹੈਗਾ ਜੈਤੂਨ ਦਾ ਤੇਲ।
ਜੈਤੂਨ ਦਾ ਤੇਲ ਜੀ।
ਜੈਤੂਨ ਦਾ ਤੇਲ, ਹਾਂ, ਨਾਂ ਸੁਣਿਆ ਤੁਸੀਂ ਤੇ ਕੰਮ ਵੀ ਬਹੁਤ ਵਧੀਆ ਕਰਦਾ ਜੀ ਇਹ। ਸਾਰਿਆਂ ਨਾਲੋਂ ਵੱਡਾ ਫਾਇਦਾ ਇਹਦਾ ਇਹ ਹੈ ਵੀ ਜਿਨ੍ਹਾਂ ਦਾ ਕੋਲੇਸਟ੍ਰੋਲ ਵਧਿਆ ਹੋਇਆ, ਖੂਨ ਗਾੜਾ ਹੋਇਆ ਹੋਇਆ, ਤਾਂ ਦਵਾਈਆਂ ਨਾਲ ਨਹੀਂ ਆਰਾਮ ਆਉਂਦਾ, ਤਾਂ ਆਹ ਤੇਲ ਆ ਜਿਹੜਾ ਇੱਕ ਇੱਕ ਚਮਚਾ ਤੁਸੀਂ ਰੋਜ਼ ਪੀ ਲਓ। ਤੜਕਾ ਇਹਦਾ ਲਾਓ ਦਾਲ ਸਬਜ਼ੀ ਨੂੰ, ਤੁਹਾਡਾ ਕੋਲੇਸਟ੍ਰੋਲ ਜਮਾਂ ਸਹੀ ਹੋ ਜਾਊਗਾ।
ਬਹੁਤ ਵਧੀਆ, ਬਹੁਤ ਫਾਇਦੇਮੰਦ ਹੈ ਜੀ।
ਨਾੜਾਂ ਦੀ ਬਲੌਕੇਜ ਆ, ਹਾਰਟ ਦੀ ਬਲੌਕੇਜ ਆ, ਸਾਰੀਆਂ ਨਾੜਾਂ ਇਹ ਖੋਲ ਦੂਗਾ। ਤੇ ਬਹੁਤ ਬੈਨੀਫਿਟ ਹੈ ਜੀ ਤੇਲਾਂ ਦੇ। ਉਸ ਤੋਂ ਬਾਅਦ 'ਚ ਆਪਣੇ ਕੋਲ ਪਿਆ ਵਾ ਕੋਕੋਨਟ ਦਾ ਆਇਲ।
ਇਹਦੀਆਂ ਜ਼ਿਆਦਾ ਬੋਤਲਾਂ ਤਾਂ ਨਹੀਂ ਵਰਤੀਆਂ।
ਹਾਂ, ਇਹ ਬਹੁਤ ਵਧੀਆ ਬੈਨੀਫਿਟ ਆ ਜੀ ਇਹਦਾ, ਵਰਤਿਆ ਵੀ ਵੱਧ ਜਾਂਦਾ ਵਾ ਇਹ। ਤੇ ਇਹਦਾ ਤੁਸੀਂ ਘਰੇ ਤੜਕਾ ਵੀ ਇਹਦਾ ਲਾ ਸਕਦੇ ਹੋ ਦਾਲ ਸਬਜ਼ੀ ਨੂੰ। ਤੇ ਜਿਨ੍ਹਾਂ ਨੂੰ ਕੋਈ ਸਕਿਨ ਦੀ ਪ੍ਰੋਬਲਮ ਆ, ਚਮੜੀ ਦੀ ਪ੍ਰੋਬਲਮ ਆ, ਤਾਂ ਇੱਕ ਇੱਕ ਚਮਚਾ ਇਹਦਾ ਤੁਸੀਂ ਰੋਜ਼ ਦੁੱਧ 'ਚ ਪਾ ਕੇ ਜਾਂ ਚਾਹ 'ਚ ਪਾ ਕੇ ਲਓ ਇਹਦਾ, ਤੇ ਤੁਹਾਡੀਆਂ ਸਕਿਨ ਦੀਆਂ ਜਿੰਨੀਆਂ ਮਰਜ਼ੀ ਪ੍ਰੋਬਲਮਾਂ ਹੋਣ, ਉਹ ਵੀ ਹੱਲ ਕਰ ਦੂਗਾ ਇਹ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ।
ਤੇਲਾਂ ਬਾਰੇ ਸਾਨੂੰ ਜੋੜਿਆ ਤੇ ਸਾਰਿਆਂ ਨੂੰ ਦੱਸਿਆ ਵੀ ਜਿਹੜੇ ਤੇਲ ਆ, ਤੁਸੀਂ ਸ਼ੁੱਧ ਤੇਲ ਵਰਤੋ, ਪਿਓਰ ਤੇਲ ਵਰਤੋ, ਘਰੇ ਕਢਵਾ ਕੇ ਤੇਲ ਵਰਤੋ ਤੇ ਇਹਨਾਂ ਦੇ ਤੇਲਾਂ ਦੇ ਨਾਲ ਤੁਸੀਂ ਆਪਣੀ ਅੱਧੇ ਤੋਂ ਵੱਧ ਜਿਹੜੀਆਂ ਬਿਮਾਰੀਆਂ ਨੇ ਤੁਸੀਂ ਉਹਨਾਂ ਤੇ ਕਾਬੂ ਪਾ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।